DalvirGoldy ਇੱਕ ਵੱਡਾ ਝਟਕਾ ਦੇ ਸਕਦੇ ਨੇ Congress ਨੂੰ। ਜੀ ਹਾਂ, Congress ਨੂੰ ਲਗਾਤਾਰ ਸ਼ੌਕ ਲੱਗ ਰਹੇ ਨੇ ਤਾਂ ਇੱਕ ਹੋਰ ਸ਼ੌਕ ਲੱਗ ਸਕਦਾ ਹੈ, ਇਸ ਕਰਕੇ ਕਿਉਂਕਿ ਦਲਵੀਰ ਗੋਲਡੀ ਨੇ ਜਿਸ ਤਰੀਕੇ ਦੇ ਨਾਲ ਪੋਸਟ ਸ਼ੇਅਰ ਕੀਤਾ ਹੈ ਸੋਸ਼ਲ ਮੀਡੀਆ ਤੇ, ਉਸ ਦੇ ਨਾਲ ਇਹ ਸਪਸ਼ਟ ਹੋ ਰਿਹਾ ਹੈ ਕਿ ਦਲਵੀਰ ਗੋਲਡੀ Congress ਛੱਡ ਸਕਦੇ ਨੇ। ਤੇ ਨਾਲ ਹੀ ਦੂਜੇ ਪਾਸੇ ਕਿਆਸਰਾਈਆਂ ਇਹ ਵੀ ਲਗਾਈਆਂ ਜਾ ਰਹੀਆਂ ਨੇ ਕਿ ਬੀਜੇਪੀ ਦੇ ਵਿੱਚ ਉਹ ਸ਼ਾਮਲ ਹੋ ਸਕਦੇ ਨੇ ਤੇ ਸੀਟ ਦਾ ਵੀ ਜੋ ਹੈ ਐਲਾਨ ਇੱਥੇ ਹੋ ਚੁੱਕਿਆ ਹੈ ਕਿ ਜੇਕਰ ਉਹ ਬੀਜੇਪੀ ਦੇ ਵਿੱਚ ਐਲਾਨ ਹੁੰਦੇ ਨੇ ਤਾਂ ਫਿਰ ਸੰਗਰੂਰ ਤੋਂ ਉਹਨਾਂ ਨੂੰ ਟਿਕਟ ਦਿੱਤੀ ਜਾ ਸਕਦੀ ਹੈ। ਤਾਂ ਜੇਕਰ ਸੰਗਰੂਰ ਤੋਂ ਬੀਜੇਪੀ ਦੇ ਵੱਲੋਂ ਉਮੀਦਵਾਰ ਬਣ ਜਾਂਦੇ ਨੇ ਦਲਵੀਰ ਗੋਲਡੀ ਤਾਂ ਫਿਰ ਮੁਕਾਬਲਾ ਜ਼ਬਰਦਸਤ ਹੋਵੇਗਾ। ਮੁਕਾਬਲਾ ਉਹ ਦੇਣਗੇ ਸੁਖਪਾਲ ਸਿੰਘ ਖਹਿਰਾ ਨੂੰ। ਤਾਂ ਤੁਹਾਨੂੰ ਦੱਸ ਦਈਏ, ਪੰਜਾਬ ਦੀ ਸੰਗਰੂਰ ਲੋਕ ਸਭਾ ਸੀਟ ਤੋਂ ਸਾਬਕਾ ਵਿਧਾਇਕ ਦਲਵੀਰ ਗੋਲਡੀ ਹੁਣ ਕਾਂਗਰਸੀ ਉਮੀਦਵਾਰ ਸੁਖਪਾਲ ਖਹਿਰਾ ਨੂੰ ਵੱਡਾ ਝਟਕਾ ਦੇਣ ਦੀ ਤਿਆਰੀ ਕਰ ਰਹੇ ਨੇ। ਦਲਵੀਰ ਗੋਲਡੀ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸ਼ੇਅਰ ਕੀਤਾ ਹੈ, ਜਿਸ ਦੇ ਵਿੱਚ ਜੋ ਪੋਸਟ ਦੇ ਵਿੱਚ ਜੋ ਕੁਝ ਲਿਖਿਆ ਉਸ ਦੇ ਨਾਲ ਇਹ ਲੱਗ ਰਿਹਾ ਕਿ ਉਹ ਪਾਰਟੀ ਛੱਡ ਦੇਣਗੇ। ਪਹਿਲਾਂ ਤੁਹਾਨੂੰ ਪੋਸਟ ਦੇ ਵਿੱਚ ਕੀ ਕੁਝ ਦਲਵੀਰ ਗੋਲਡੀ ਨੇ ਲਿਖਿਆ ਉਹ ਪੜ੍ਹ ਕੇ ਸੁਣਾ ਦਿੰਦੇ ਆ। ਸੋਚਦੇ ਹਾਂ ਇੱਕ ਨਵਾਂ ਕੋਈ ਰਾਹ ਬਣਾ ਲਈਏ, ਕਿੰਨਾ ਚਿਰ ਉਹ ਰਾਹ ਪੁਰਾਣੇ ਲੱਭਦੇ ਰਹਾਂਗੇ, ਰੁਕ ਗਈ ਇਸ ਜ਼ਿੰਦਗੀ ਨੂੰ ਧੱਕੇ ਦੀ ਲੋੜ ਹੈ, ਇੱਕ ਵਾਰ ਚੱਲ ਪਏ ਤਾਂ ਫਿਰ ਵਗਦੇ ਰਹਾਂਗੇ, ਹਨੇਰਿਆਂ ਦੀ ਰਾਤ ਦੇ ਵਿੱਚ ਚਾਨਣ ਦੀ ਲੋੜ ਹੈ, ਦੀਵੇ ਨਹੀਂ ਜੁਗਨੂ ਸਹੀ ਪਰ ਜਗਦੇ ਰਹਾਂਗੇ। ਤਾਂ ਇਹ ਪੋਸਟ ਜੋ ਹੈ ਦਲਵੀਰ ਗੋਲਡੀ ਨੇ ਸਾਂਝੀ ਕੀਤੀ ਹੈ ਫੇਸਬੁੱਕ ਤੇ। ਤਸਵੀਰ ਜੋ ਹੈ ਉਹਨਾਂ ਨੇ ਪਾਈ ਹੋਈ ਹੈ, ਗੱਡੀ ਦੇ ਵਿੱਚ ਬੈਠੇ ਹੋਏ ਨੇ, ਕਿਤੇ ਜਾ ਰਹੇ ਨੇ ਤੇ ਉੱਪਰ ਉਹਨਾਂ ਨੇ ਇਹ ਟੈਕਸਟ ਲਿਖਿਆ ਜੋ ਹੁਣੇ-ਹੁਣੇ ਤੁਹਾਨੂੰ ਪੜ੍ਹ ਕੇ ਸੁਣਾਇਆ। ਇਸ ਟੈਕਸਟ ਦੇ ਨਾਲ ਜੋ ਸਪਸ਼ਟ ਹੋ ਰਿਹਾ ਹੈ, ਜੋ ਕਿਆਸਰਾਈਆਂ ਨੇ ਉਹ ਇਹੀ ਲਗਾਈਆਂ ਜਾ ਰਹੀਆਂ ਨੇ ਕਿ ਜੋ ਦਲਵੀਰ ਗੋਲਡੀ ਹੈ ਉਹ ਪਾਰਟੀ ਛੱਡ ਸਕਦੇ ਨੇ, ਸ਼ੌਕ ਦੇ ਸਕਦੇ ਨੇ। ਦੂਜੇ ਪਾਸੇ ਜੇਕਰ ਗੱਲ ਕਰੀਏ ਦਲਵੀਰ ਗੋਲਡੀ ਦੀ ਤਾਂ ਉਹ ਲਗਾਤਾਰ ਨਾਰਾਜ਼ ਨਜ਼ਰ ਆ ਰਹੇ ਸਨ Congress ਤੋਂ, ਕਿਉਂਕਿ Congress ਦੇ ਵੱਲੋਂ ਟਿਕਟ ਨਹੀਂ ਦਿੱਤੀ ਗਈ। ਟਿਕਟ ਨਾ ਮਿਲਣ ਦੇ ਕਾਰਨ ਉਹ ਨਾਰਾਜ਼ ਨਜ਼ਰ ਆਏ। ਉਸ ਤੋਂ ਬਾਅਦ ਉਹ ਫੇਸਬੁੱਕ ਤੇ ਲਾਈਵ ਵੀ ਹੋਏ ਸੀ, ਜਿੱਥੇ ਕਿ ਉਹ ਨਜ਼ਰ ਆ ਰਹੇ ਸੀ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ Congress ਪਾਰਟੀ ਦੇ ਵੱਲੋਂ ਟਿਕਟ ਨਹੀਂ ਦਿੱਤੀ ਗਈ ਤਾਂ ਉਹ ਨਾਰਾਜ਼ ਨੇ। ਤਾਂ ਵੀਡੀਓ ਪਾਈ ਗਈ ਸੀ ਉਹਨਾਂ ਦੇ ਵੱਲੋਂ, ਲਾਈਵ ਹੋਏ ਸੀ, ਜਿਸ ਤੋਂ ਬਾਅਦ Congress ਪਾਰਟੀ ਉਹਨਾਂ ਦੇ ਘਰ ਵੀ ਪਹੁੰਚੀ ਸੀ ਉਹਨਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ, ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਜੋ ਹੈ ਉਹ ਕੀਤੀ ਜਾ ਰਹੀ ਸੀ ਕਿ ਉਹ ਮੰਨ ਜਾਣ। ਤਾਂ ਦਲਵੀਰ ਗੋਲਡੀ ਜੋ ਨੇ ਉਹ ਇਸ ਜੋ ਪੋਸਟ ਉਹਨਾਂ ਨੇ ਪਾਈ ਹੈ, ਉਸ ਦੇ ਨਾਲ ਇਹ ਸਪਸ਼ਟ ਹੋ ਰਿਹਾ ਕਿ ਹੁਣ ਕਾਂਗਰਸ ਤੋਂ ਉਹ ਹਜੇ ਵੀ ਨਾਰਾਜ਼ ਨੇ ਸੁਖਪਾਲ ਖਹਿਰਾ, ਤੇ ਨਾਲ ਹੀ ਜੋ ਉਹਨਾਂ ਦੇ ਘਰ ਚੋਂ ਚੋਣ ਪ੍ਰਚਾਰ ਸ਼ੁਰੂ ਕਰਨ ਦੀ ਗੱਲ ਕਰ ਰਹੇ ਸਨ, ਉਹ ਵੀ ਉਹਨਾਂ ਨੂੰ ਰੋਕਣ ਦੇ ਵਿੱਚ ਅਸਫਲ ਨਜ਼ਰ ਆ ਰਹੇ ਨੇ। ਇਸ ਦਾ ਹੁਣ ਸੁਖਪਾਲ ਖਹਿਰਾ ਦੀ ਮੁਹਿੰਮ ਤੇ ਨਾਲ ਹੀ ਜਿੱਤ ਦੇ ਉੱਪਰ ਸਿੱਧਾ ਸਿੱਧਾ ਅਸਰ ਪੈ ਸਕਦਾ ਹੈ। ਅਸਰ ਇਸ ਕਰਕੇ ਕਿਉਂਕਿ ਜੋ ਸੰਗਰੂਰ ਤੋਂ ਸੁਖਪਾਲ ਸਿੰਘ ਖਹਿਰਾ ਨੇ ਉਹਨਾਂ ਨੂੰ ਸ਼ਾਇਦ ਟੱਕਰ ਦੇਣਗੇ, ਜੇਕਰ ਇਸ ਦੀ ਪੁਸ਼ਟੀ ਹੋ ਜਾਂਦੀ ਹੈ, ਜੇਕਰ ਇਹ ਬੀਜੇਪੀ ਜੁਆਇਨ ਕਰ ਲੈਂਦੇ ਨੇ। ਤੁਹਾਨੂੰ ਦੱਸ ਦਈਏ ਕਿ ਇਹ ਪਹਿਲੀ ਵਾਰ ਨਹੀਂ ਹੈ, ਇਸ ਤੋਂ ਪਹਿਲਾਂ ਵੀ ਖਹਿਰਾ ਨੇ ਜੋ ਆ ਟਿਕਟ ਮਿਲਣ ਤੋਂ ਬਾਅਦ ਪੋਸਟ ਸ਼ੇਅਰ ਕੀਤੀ ਸੀ। ਗੋਲਡੀ ਨੇ ਸੋਸ਼ਲ ਮੀਡੀਆ ਤੇ ਆਪਣੀ ਵੀਡੀਓ ਪੋਸਟ ਕਰਕੇ ਟਿਕਟ ਕੱਟੇ ਜਾਣ ਤੇ ਗੁੱਸਾ ਜੋ ਹੈ ਉਹ ਜ਼ਾਹਰ ਕੀਤਾ ਸੀ ਤੇ ਨਾਲ ਹੀ ਸੀਨੀਅਰ ਨੇਤਾਵਾਂ ਉੱਤੇ ਕਈ ਵੱਡੇ ਸਵਾਲ ਖੜੇ ਕੀਤੇ ਸੀ, ਜਿਸ ਤੋਂ ਬਾਅਦ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਨਾਲ ਹੀ ਸੁਖਪਾਲ ਸਿੰਘ ਖਹਿਰਾ ਉਹਨਾਂ ਦੇ ਘਰ ਪੁੱਜੇ ਸੀ। ਤਾਂ ਤੁਹਾਨੂੰ ਦੱਸ ਰਿਹਾ ਕਿ ਦਲਵੀਰ ਗੋਲਡੀ ਜੋ ਕਿ ਉਹਨਾਂ ਨੇ ਪੋਸਟ ਜੋ ਪਾਈ ਹੈ, ਉਸ ਦੇ ਨਾਲ ਇਹ ਕਿਆਸਰਾਈਆਂ ਲੱਗ ਰਹੀਆਂ ਨੇ ਕਿ ਕਾਂਗਰਸ ਪਾਰਟੀ ਤੋਂ ਖਫਾ ਨੇ, ਨਾਰਾਜ਼ ਨੇ। ਹਾਲਾਂਕਿ ਮਨਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸਨ, ਪਰ ਕਿਤੇ ਨਾ ਕਿਤੇ ਹਜੇ ਵੀ ਉਹ ਨਾਰਾਜ਼ ਨਜ਼ਰ ਆ ਰਹੇ ਨੇ ਜੋ ਉਹਨਾਂ ਦੇ ਵੱਲੋਂ ਪੋਸਟ ਪਾਈ ਗਈ ਹੈ, ਜਿਸ ਦੇ ਨਾਲ ਕਿਆਸਰਾਈਆਂ ਇਹ ਲਗਾਈਆਂ ਜਾ ਰਹੀਆਂ ਨੇ ਕਿ ਬੀਜੇਪੀ ਦੇ ਵਿੱਚ ਉਹ ਸ਼ਾਮਲ ਹੋਣਗੇ। ਹਾਲਾਂਕਿ ਇਸ ਮੁਤਲਕ ਗੱਲਬਾਤ ਕਰਨ ਦੇ ਲਈ ਕਾਂਗਰਸ ਦੀ ਤਮਾਮ ਲੀਡਰਾਂ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ, ਬਟ ਕਿਸੇ ਦਾ ਰਿਸਪਾਂਸ ਨਹੀਂ ਆਇਆ। ਤਾਂ ਇਸ ਉੱਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਜੈਬਨ ਸਿੰਘ ਸਪੋਕਸਪਰਸਨ ਬੀਜੇਪੀ ਤੋਂ ਜੁੜ ਗਏ ਨੇ, ਜਿਨ੍ਹਾਂ ਦੇ ਨਾਲ ਸਵਾਲ ਕਰਦੇ ਆ ਕਿ ਉਹਨਾਂ ਦੇ ਮਤਲਬ ਪਾਰਟੀ ਦੇ ਵਿੱਚ ਕੀ ਕੁਝ ਚੱਲ ਰਿਹਾ ਦਲਵੀਰ ਗੋਲਡੀ ਨੂੰ ਲੈ ਕੇ। ਜੀ ਜੈਬਨ ਜੀ, ਦਲਵੀਰ ਗੋਲਡੀ ਕਾਂਗਰਸ ਛੱਡ ਸਕਦੇ ਨੇ, ਬੀਜੇਪੀ ਦੇ ਵਿੱਚ ਸ਼ਾਮਲ ਹੋ ਸਕਦੇ ਨੇ, ਤੇ ਇਹ ਵੀ ਕਿਹਾ ਜਾ ਰਿਹਾ ਕਿ ਸੰਗਰੂਰ ਤੋਂ ਉਹਨਾਂ ਨੂੰ ਟਿਕਟ ਦਿੱਤੀ ਜਾ ਸਕਦੀ ਹੈ।
ਇਹ ਇਸ ਇਹ ਜੀ ਇਹ ਸਭ ਅਫਵਾਹਾਂ ਨੇ, ਰਿਊਮਰਸ ਨੇ। ਜਦੋਂ ਤੱਕ ਕੋਈ ਚੀਜ਼ ਪੱਕੀ ਨਹੀਂ ਹੋ ਜਾਂਦੀ, ਉਦੋਂ ਤੱਕ ਉਹਦੇ ਬਾਰੇ ਚ ਗੱਲ ਕਰਨੀ ਜਾਂ ਉਹਦੇ ਤੇ ਟਿੱਪਣੀ ਕਰਨੀ ਕੋਈ ਚੰਗੀ ਗੱਲ ਨਹੀਂ ਹੁੰਦੀ।
ਜੀ
ਬਲਬੀਰ ਗੋਲਡੀ ਜੀ ਆਪਣੇ ਆਪ ਬੜੇ ਮੈਚੁਰ ਬੰਦੇ ਨੇ, ਬਹੁਤ ਸੁਲਝੇ ਹੋਏ ਪੋਲੀਟੀਸ਼ੀਅਨ ਨੇ। ਉਹਨਾਂ ਵਾਸਤੇ ਕੀ ਠੀਕ ਹੈ, ਕੀ ਠੀਕ ਨਹੀਂ ਹੈ, ਉਹ ਆਪਣੇ ਆਪ ਸਮਝਦੇ ਨੇ। ਤੇ ਜੋ ਬੀਜੇਪੀ ਹੈ, ਬੀਜੇਪੀ ਤੇ ਹਮੇਸ਼ਾ ਚਾਹੁੰਦੀ ਹੈ ਕਿ ਅੱਛੇ ਲੋਕ ਬੀਜੇਪੀ ਚ ਆ ਜਾਣ, ਤਾਂ ਕਿ ਬੀਜੇਪੀ ਸਟਰੈਂਥਨ ਹੋ ਜਾਏ, ਬੀਜੇਪੀ ਆਪਣੀ ਤਾਕਤਵਰ ਹੋ ਕੇ ਤੇ ਪੰਜਾਬ ਦੇ ਵਾਸਤੇ ਜਿਹੜਾ ਕੰਮ ਅਸੀਂ ਕਰਨਾ ਚਾਹੁੰਦੇ ਹਾਂ ਪੰਜਾਬ ਦੇ ਸੁਧਾਰ ਦਾ, ਉਹਨੂੰ ਅਸੀਂ ਕਰ ਸਕੀਏ।
ਜੀ
ਤੇ ਜਦੋਂ ਤੱਕ ਕੋਈ ਚੀਜ਼ ਪੱਕੀ ਨਹੀਂ ਹੋ ਜਾਂਦੀ, ਉਹਦੇ ਬਾਰੇ ਇਸ ਤਰੀਕੇ ਤੇ ਰਿਊਮਰ ਹੀ ਨੇ। ਬਾਕੀ ਉਹ ਜਾਣਨ ਤੇ ਹਾਇਰ ਕਮਾਂਡ ਜਾਣੇ, ਅਸੀਂ ਇਹਦੇ ਉੱਤੇ ਕੋਈ ਟਿੱਪਣੀ ਨਹੀਂ ਦੇ ਸਕਦੇ।
ਜੀ ਜੀ ਤਾਂ ਲਗਾਤਾਰ ਕਾਂਗਰਸ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ ਵੱਲੋਂ ਕੋਸ਼ਿਸ਼ਾਂ ਇਹੀ ਜਾਰੀ ਨੇ ਕਿ ਦਲਵੀਰ ਗੋਲਡੀ ਨੂੰ ਮਨਾ ਲਿਆ ਜਾਵੇ। ਹਾਲਾਂਕਿ ਪਹਿਲਾਂ ਵੀ ਕੋਸ਼ਿਸ਼ਾਂ ਕੀਤੀਆਂ ਜਾ ਚੁੱਕੀਆਂ ਨੇ ਤੇ ਹੁਣ ਵੀ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ, ਲੇਕਿਨ ਦੂਜੇ ਪਾਸੇ ਜੋ ਖਬਰਾਂ ਵਾਇਰਲ ਹੋ ਰਹੀਆਂ ਨੇ ਕਿ ਸੰਗਰੂਰ ਤੋਂ ਦਲਵੀਰ ਗੋਲਡੀ ਨੂੰ ਟਿਕਟ ਦਿੱਤੀ ਜਾ ਸਕਦੀ ਹੈ। ਜੇਕਰ ਟਿਕਟ ਮਿਲ ਜਾਂਦੀ ਹੈ ਤਾਂ ਫਿਰ ਜੋ ਮੁਕਾਬਲਾ ਹੈ ਲੋਕ ਸਭਾ ਚੋਣਾਂ ਨੂੰ ਲੈ ਕੇ ਗੱਲ ਕਰੀਏ ਤਾਂ ਜ਼ਬਰਦਸਤ ਹੋ ਜਾਵੇਗਾ। ਸੰਗਰੂਰ ਤੋਂ ਜੇਕਰ ਟਿਕਟ ਮਿਲਦੀ ਹੈ ਦਲਵੀਰ ਗੋਲਡੀ ਨੂੰ, ਦੂਜੇ ਪਾਸੇ ਸੁਖਪਾਲ ਸਿੰਘ ਖਹਿਰਾ, ਜਿਨ੍ਹਾਂ ਦੇ ਵਿੱਚ ਮੁਕਾਬਲਾ ਹੋਵੇਗਾ।
ਮੁਕਾਬਲਾ ਤਾਂ ਏਦਾਂ ਵੀ ਬਹੁਤ ਜ਼ਬਰਦਸਤ ਹੋਏਗਾ ਜੀ, ਸਾਡੇ ਕੋਲ ਬਥੇਰੇ ਜ਼ਬਰਦਸਤ ਲੀਡਰ ਹੈਗੇ ਨੇ। ਆਪਾਂ ਜਿਹੜੇ ਵੀ ਜਿੰਨੇ ਵੀ ਕੈਂਡੀਡੇਟ ਅਸੀਂ ਸਾਰੀਆਂ ਕਨਸਟੀਟੂਐਂਸੀ 'ਚ ਖੜੇ ਕੀਤੇ ਨੇ, ਉਹ ਸਾਰੇ ਬਹੁਤ ਤਗੜੇ ਕੈਂਡੀਡੇਟ ਨੇ। ਬਾਕੀ ਜਿਹੜੀਆਂ ਚਾਰ ਰਹਿ ਗਈਆਂ ਨੇ, ਉੱਥੇ ਵੀ ਬੜੇ ਤਗੜੇ ਕੈਂਡੀਡੇਟਸ ਅਸੀਂ ਖੜੇ ਹੋ ਕਰਾਂਗੇ। ਤੇ ਮੁਕਾਬਲਾ ਕੀ ਹੋਣਾ, ਅਸੀਂ ਤੇ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਣੀਆਂ ਨੇ, ਇਹਦੇ 'ਚ ਕੋਈ ਸ਼ੱਕ ਹੀ ਨਹੀਂ ਰਹਿ ਗਿਆ।
ਜੀ ਜੀ ਬਸ ਜੀ, ਮੈਂ ਨਾ ਤੁਹਾਨੂੰ ਇੱਕ ਇੱਥੇ ਇੱਕ ਹੋਰ ਸਵਾਲ ਕਰਨਾ ਚਾਹਾਂਗੀ ਕਿ ਜਿਸ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਨੂੰ ਛੱਡ ਕੇ ਬੀਜੇਪੀ ਦੇ ਵਿੱਚ ਸ਼ਾਮਲ ਹੋ ਰਹੇ ਨੇ ਵਰਕਰਸ ਕਾਂਗਰਸ ਦੇ, ਤਾਂ ਕਿਤੇ ਨਾ ਕਿਤੇ ਜੋ ਗੱਲਬਾਤ ਹੈ ਉਹ ਇਹ ਨਿਕਲ ਕੇ ਸਾਹਮਣੇ ਆ ਰਹੀ ਕਿ ਬੀਜੇਪੀ ਦੇ ਕੋਲ ਕੋਈ ਚੰਗਾ ਉਮੀਦਵਾਰ ਨਹੀਂ ਹੈ, ਜਿਸ ਕਰਕੇ ਉਹਨਾਂ ਨੂੰ ਜੋ ਸਟਰੋਂਗ ਉਮੀਦਵਾਰ ਨੇ, ਜੋ ਸਟਰੋਂਗ ਕੈਂਡੀਡੇਟਸ ਨੇ ਜਾਂ ਵਰਕਰਸ ਦੀ ਗੱਲ ਕਰ ਲਈਏ, ਦੂਜੀ ਪਾਰਟੀ ਦੇ ਵਿੱਚੋਂ ਲੈ ਕੇ ਆਪਣੀ ਪਾਰਟੀ ਦੇ ਵਿੱਚ ਜੁਆਇਨ ਕਰ ਰਹੇ ਨੇ ਤਾਂ ਜੋ ਉਹ ਜੀ
ਤੁਸੀਂ ਮੈਨੂੰ ਇਹ ਦੱਸੋ, ਕਿਹੜੀ ਪਾਰਟੀ ਕਿਹੜੀ ਪਾਰਟੀ ਕਿਹੜੀ ਪਾਰਟੀ ਆਪਣੇ ਲੀਡਰਾਂ ਦੇ ਨਾਲ ਖੜੀ ਹੈ? ਹੈ ਕੀ ਆਮ ਆਦਮੀ ਪਾਰਟੀ ਆਪਣੇ ਲੀਡਰਾਂ ਦੇ ਨਾਲ ਖੜੀ ਹੈ?
ਜੀ
ਕੀ ਸ਼੍ਰੋਮਣੀ ਅਕਾਲੀ ਦਲ ਆਪਣੇ ਲੀਡਰਾਂ ਦੇ ਨਾਲ ਖੜਾ ਹੈ? ਦੇਖੋ, ਇਹ ਰਾਜਨੀਤਿਕ ਇੱਕ ਅਖਾੜਾ ਹੁੰਦਾ ਹੈ, ਇਹ ਰਾਜਨੀਤਿਕ ਐਨਵਾਇਰਮੈਂਟ ਹੁੰਦੀ ਹੈ। ਇੱਥੇ ਜਿਹੜੇ ਵੱਡੇ ਲੀਡਰ ਨੇ ਉਹ ਸਾਰੇ ਇਹ ਦੇਖਦੇ ਨੇ ਕਿ ਕਿਹੜੇ ਪਾਸੇ ਉਹਨਾਂ ਦੀ ਲੋਕਾਂ ਦੇ ਪ੍ਰਤੀ ਕੰਟਰੀਬਿਊਸ਼ਨ ਚੰਗੀ ਹੋ ਸਕਦੀ ਹੈ, ਤੇ ਇਹ ਪਾਰਟੀ ਦੀ ਰਿਸਪੌਂਸਿਬਿਲਟੀ ਹੁੰਦੀ ਹੈ ਕਿ ਆਪਣੇ ਲੋਕਾਂ ਨੂੰ ਸੰਤੁਸ਼ਟ ਰੱਖੇ, ਡਿਸਪਲਿਨ ਰੱਖੇ, ਆਪਣੇ ਨਾਲ ਰੱਖੇ।
ਜੀ ਹਮ
ਬੀਜੇਪੀ ਕੋਲ ਵੀ ਬਥੇਰੇ ਵੱਡੇ ਲੀਡਰ ਹੈਗੇ ਨੇ, ਬੀਜੇਪੀ ਦੇ ਵਿੱਚ ਵੀ ਕਈ ਐਸੇ ਲੀਡਰ ਨੇ ਜਿਨ੍ਹਾਂ ਨੂੰ ਟਿਕਟ ਨਹੀਂ ਮਿਲੀ, ਪਰ ਉਹ ਪਾਰਟੀ ਨੂੰ ਛੱਡ ਕੇ ਦੂਸਰੀ ਪਾਰਟੀ 'ਚ ਤਾਂ ਨਹੀਂ ਨਾ ਗਏ।
ਜੀ
ਤੇ ਅਗਰ ਸਾਡੇ ਨਹੀਂ ਜਾਂਦੇ ਤੇ ਦੂਸਰੇ ਕਿਉਂ ਐਸਾ ਸੋਚਦੇ ਨੇ? ਉਹਨਾਂ ਨੂੰ ਆਪਣਾ ਡਿਸਪਲਿਨ ਰੱਖਣਾ ਚਾਹੀਦਾ, ਆਪਣਾ ਦੇਖਣਾ ਚਾਹੀਦਾ। ਬਾਕੀ ਜਿਹੜੇ ਲੀਡਰਸ ਆਉਂਦੇ ਨੇ ਮੈਡਮ, ਦੇਖੋ ਏਦਾਂ ਹੈ ਕਿ ਸਭ ਇਹ ਸੋਚਦੇ ਨੇ ਕਿ ਅਸੀਂ ਰਾਜਨੀਤੀ ਦੇ ਨਾਲ ਆਪਣੀ ਆਪਣੇ ਏਰੀਆ ਦੀ ਸੇਵਾ ਕਰਨੀ ਹੈ, ਤੇ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦਾ ਜਿਹੜਾ ਪੂਰਾ ਪੋਟੈਂਸ਼ੀਅਲ ਹੈ ਉਹ ਬੀਜੇਪੀ ਦੇ ਵਿੱਚ ਹੀ ਇਵੋਲਵ ਹੋ ਸਕਦਾ ਹੈ, ਬੀਜੇਪੀ ਦੇ ਵਿੱਚੋਂ ਹੀ ਉਹਨਾਂ ਨੂੰ ਆਪਣਾ ਕੰਮ ਕਰਨ ਦਾ ਮੌਕਾ ਮਿਲ ਸਕਦਾ ਹੈ, ਇਸ ਵਾਸਤੇ ਉਹ ਆਉਂਦੇ ਨੇ।
ਜੀ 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 ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਤਾਂ ਇਹ ਸੀ ਜਾਬਨ ਸਿੰਘ, ਸਪੋਕਸਪਰਸਨ ਬੀਜੇਪੀ ਤੋਂ, ਜਿਨ੍ਹਾਂ ਨੇ ਸਾਡੇ ਨਾਲ ਆਪਣੀ ਪ੍ਰਤੀਕਿਰਿਆ ਸਾਂਝੀ ਕੀਤੀ ਹੈ ਕਿ ਜੇਕਰ ਕੋਈ ਉਮੀਦਵਾਰ ਆਉਂਦਾ ਹੈ ਤਾਂ ਉਸ ਦਾ ਨਿੱਘਾ ਸਵਾਗਤ ਹੈ। ਹਾਲਾਂਕਿ ਇਸ ਦੇ ਉੱਪਰ ਹਜੇ ਤੱਕ ਕੋਈ ਸਟੰਪ ਨਹੀਂ ਲੱਗਿਆ, ਇਸ ਦੀ ਪੁਸ਼ਟੀ ਹਜੇ ਤੱਕ ਨਹੀਂ ਹੋਈ ਹੈ, ਤਾਂ ਇਸ ਦੇ ਉੱਪਰ ਹਜੇ ਤੱਕ ਕੁਝ ਕਿਹਾ ਨਹੀਂ ਜਾ ਸਕਦਾ। ਸੰਗਰੂਰ ਸੀਟ ਦੀ ਜੇਕਰ ਗੱਲ ਕਰ ਲਈਏ, ਉਹ ਪਹਿਲਾਂ ਤੋਂ ਹੀ ਹੌਟ ਸੀਟ ਹੈਗੀ ਆ। ਇਹਨਾਂ ਦੇ ਹਿਸਾਬ ਦੇ ਨਾਲ ਕਹਿਣਾ ਇਹ ਹੈ ਕਿ ਬੀਜੇਪੀ ਦੇ ਵਿੱਚ ਪਹਿਲਾਂ ਤੋਂ ਹੀ ਸਾਰੇ ਹੀ ਸਟਰੋਂਗ ਉਮੀਦਵਾਰ ਨੇ, ਜੋ ਮੁਕਾਬਲਾ ਹੈ ਉਹ ਪਹਿਲਾਂ ਤੋਂ ਹੀ ਜ਼ਬਰਦਸਤ ਹੈ। ਤੇ ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਸਿਆਸਤ ਦੇ ਵਿੱਚ ਜੋ ਹੈਗੀ ਆ ਗੱਲ ਇਹੀ ਚੱਲ ਰਹੀ ਹੈ ਕਿ ਪੱਕਾ ਪਕਾਇਆ ਬੀਜੇਪੀ ਭਾਲਦੀ ਹੈ, ਤਾਂ ਉਸ ਦੇ ਉੱਪਰ ਵੀ ਇਹਨਾਂ ਦੇ ਵੱਲੋਂ ਇਹ ਰਿਐਕਸ਼ਨ ਦਿੱਤਾ ਗਿਆ ਹੈ ਕਿ ਜੋ ਲੀਡਰਸ ਨੇ ਉਹ ਆਪਣੇ ਵਰਕਰਸ ਨੂੰ ਸੰਤੁਸ਼ਟ ਨਹੀਂ ਕਰ ਪਾ ਰਹੀ ਹੈ, ਸੈਟੀਸਫੈਕਸ਼ਨ ਨਹੀਂ ਦੇ ਪਾ ਰਹੇ ਨੇ, ਜਿਸ ਦੇ ਕਾਰਨ ਜੋ ਵਰਕਰਸ ਨੇ ਉਹ ਆਪਣੀ ਪਾਰਟੀ ਛੱਡ ਕੇ ਬੀਜੇਪੀ ਜੁਆਇਨ ਕਰ ਰਹੇ, ਕਿਉਂਕਿ ਉਹਨਾਂ ਨੂੰ ਬੀਜੇਪੀ ਦੇ ਵਿੱਚ ਕਿਤੇ ਨਾ ਕਿਤੇ ਨਜ਼ਰ ਆ ਰਿਹਾ। ਜੋ ਜੋ ਜੈਬੰਸ ਨੇ ਉਹਨਾਂ ਦੇ ਹਿਸਾਬ ਦੇ ਨਾਲ ਜੋ ਕੁਝ ਕਹਿਣਾ ਸੀ ਉਹ ਤੁਹਾਨੂੰ ਦੱਸ ਰਿਹਾ। ਤਾਂ ਲਗਾਤਾਰ ਸਿਆਸਤ ਜਿਹੜੀ ਹੈਗੀ ਭਖੀ ਹੋਈ ਹੈ। ਹਾਲਾਂਕਿ ਹੁਣ ਇੱਥੇ ਵੱਡਾ ਸਵਾਲ ਇਹੀ ਹੈ ਕਿ ਆਖਰ ਕੀ ਜੋ ਜਸਵੀ ਜੋ ਦਲਵੀਰ ਗੋਲਡੀ ਨੇ, ਮਾਫ ਕਰਨਾ, ਦਲਵੀਰ ਗੋਲਡੀ, ਕੀ ਉਹ ਬੀਜੇਪੀ ਜੁਆਇਨ ਕਰ ਲੈਣਗੇ? ਕਿਉਂਕਿ ਜਿਸ ਤਰੀਕੇ ਨਾਲ ਉਹਨਾਂ ਨੇ ਪੋਸਟ ਸਾਂਝੀ ਕੀਤੀ ਹੈ, ਪਹਿਲਾਂ ਵੀ ਉਹਨਾਂ ਦੇ ਵੱਲੋਂ ਅਜਿਹੀਆਂ ਪੋਸਟਾਂ ਸ਼ੇਅਰ ਕੀਤੀਆਂ ਜਾ ਚੁੱਕੀਆਂ ਨੇ ਤੇ ਹੁਣ ਜੋ ਉਹਨਾਂ ਨੇ ਪੋਸਟ ਸਾਂਝੀ ਕੀਤੀ ਹੈ ਤਾਂ ਉਸ ਦੇ ਨਾਲ ਮੀਡੀਆ ਦੇ ਵਿੱਚ ਹਲਚਲ ਵੱਧ ਗਈ ਹੈ ਕਿ ਬੀਜੇਪੀ ਜੁਆਇਨ ਕਰ ਲੈਣਗੇ, ਕਾਂਗਰਸ ਨੂੰ ਇੱਕ ਹੋਰ ਵੱਡਾ ਸ਼ੌਕ ਲੱਗੇਗਾ। ਹਾਲਾਂਕਿ ਇਸ ਉੱਪਰ ਹੋਰ ਵਧੇਰੀ ਜਾਣਕਾਰੀ ਲਈ ਸਾਡੇ ਨਾਲ ਸਾਡੇ ਸਹਿਯੋਗੀ ਜਸਵੀਰ ਮਾਨ ਜੁੜ ਗਏ ਨੇ, ਜੋ ਇਸ ਦੇ ਵਿੱਚ ਸਾਨੂੰ ਵਧੇਰੀ ਜਾਣਕਾਰੀ ਦੇਣਗੇ। ਜੀ ਜਸਵੀਰ ਜੀ, ਦਲਵੀਰ ਗੋਲਡੀ ਨੂੰ ਲੈ ਕੇ ਖਬਰਾਂ ਆ ਰਹੀਆਂ ਨੇ, ਕਿਆਸਰਾਈਆਂ ਹੀ ਕਹਾਂਗੇ ਕਿਉਂਕਿ ਹਜੇ ਤੱਕ ਪੁਸ਼ਟੀ ਨਹੀਂ ਹੋਈ ਹੈ ਇਸ ਦੀ, ਕਿ ਬੀਜੇਪੀ ਜੁਆਇਨ ਕਰ ਸਕਦੇ ਨੇ, ਕਾਂਗਰਸ ਪਾਰਟੀ ਛੱਡ ਸਕਦੇ ਨੇ?
ਜੀ ਜੀ ਬਿਲਕੁਲ ਜੀ ਬਿਲਕੁਲ। ਇਹ ਦਲਵੀਰ ਗੋਲਡੀ ਦੀ ਫੇਸਬੁੱਕ ਪੇਜ ਦੇ ਉੱਤੇ ਦੂਜੀ ਵਾਰ ਸ਼ੇਅਰ ਕੀਤੀ ਹੋਈ ਪੋਸਟ ਹੈ।
ਹੂੰ
ਇਸ ਤੋਂ ਪਹਿਲਾਂ ਵੀ ਜਦੋਂ ਸੁਖਪਾਲ ਖਹਿਰਾ ਨੂੰ ਟਿਕਟ ਤੋਂ ਨਵਾਜਿਆ ਸੀ ਟਿਕਟ ਦੇ ਕੇ, ਉਸ ਤੋਂ ਵੀ ਨਾਰਾਜ਼ ਹੋ ਕੇ ਇਹਨਾਂ ਨੇ ਇੱਕ ਪੋਸਟ ਸ਼ੇਅਰ ਕੀਤੀ ਸੀ, ਲੇਕਿਨ ਹਾਈ ਕਮਾਂਡ ਨੇ ਉਸ ਟਾਈਮ ਇਹਨਾਂ ਨੂੰ ਮਨਾ ਲਿਆ ਸੀਗਾ ਤੇ ਵਧੀਆ ਰੈਲੀ ਕਰਕੇ ਸਾਥ ਦੇਣ ਦੀ ਗੱਲ ਹੋਈ ਸੀਗੀ।
ਜੀ। ਜੀ
ਲੇਕਿਨ ਹੁਣ ਕੀ ਹੋਇਆ, ਦਸ ਦਿਨਾਂ ਬਾਅਦ ਇੱਕ ਪੋਸਟ ਫੇਰ ਸ਼ੇਅਰ ਹੋ ਜਾਂਦੀ ਹੈ।
ਹੂੰ
ਦੇਰ ਰਾਤ ਇੱਕ ਪੋਸਟ ਸ਼ੇਅਰ ਹੁੰਦੀ ਹੈ, ਤੁਹਾਨੂੰ ਲਾਈਨਾਂ ਸੁਣਾ ਦਿੰਦਾ, ਦੋ ਲਾਈਨਾਂ ਉਹਦੀਆਂ। ਸੋਚਦੇ ਹਾਂ ਇੱਕ ਨਵਾਂ ਕੋਈ ਰਾਹ ਬਣਾ ਲਈਏ, ਕਿੰਨਾ ਚਿਰ ਰਾਹ ਪੁਰਾਣੇ ਲੱਭਦੇ ਰਹਾਂਗੇ।
ਜੀ
ਇੱਥੋਂ ਉਸ ਅੰਦਾਜ਼ਾ ਵੀ ਲਗਾਇਆ ਜਾ ਸਕਦਾ ਵੀ ਇਹ ਪਾਰਟੀ ਬਦਲਣ ਦੀ ਗੱਲ ਵੀ ਹੋ ਸਕਦੀ ਹੈ ਕਿ ਕਿੰਨੇ ਕਿੰਨੇ ਨਾਰਾਜ਼ ਚੱਲ ਰਹੇ ਨੇ ਪਾਰਟੀ ਤੋਂ।
ਹੂੰ
ਪਰ ਅਸੀਂ ਸਵੇਰ ਦੀ ਦਲਵੀਰ ਗੋਲਡੀ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕੀਤੀ, ਪਰ ਸਾਨੂੰ ਨਹੀਂ ਮਿਲੇ।
ਜੀ।
ਹੁਣ ਇਹ ਜੇ ਸ਼ਹਿਰ ਦੀ ਗੱਲ ਕੀਤੀ ਜਾਵੇ ਤੇ ਗਿਆਸਰਾਈਆਂ ਦੀ ਗੱਲ ਕੀਤੀ ਜਾਵੇ, ਕੋਈ ਕਹਿ ਰਿਹਾ ਬੀਜੇਪੀ 'ਚ ਜਾਣਗੇ, ਕੋਈ ਆਮ ਆਦਮੀ ਪਾਰਟੀ 'ਚ, ਪਰ ਅਜੇ ਤੱਕ ਕਲੀਅਰ ਨਹੀਂ ਹੋ ਪਾਇਆ।
ਹੂੰ ਓਕੇ ਹੂੰ ਜੀ।
ਜੀ
ਤਾਂ ਸੁਖਪਾਲ ਖਹਿਰਾ ਦੇ ਨਾਲ ਵੀ ਤੁਹਾਡੀ ਸ਼ਾਇਦ ਗੱਲਬਾਤ ਹੋਈ ਹੈ, ਜਿਸ ਦੇ ਵਿੱਚ ਉਹਨਾਂ ਦਾ ਇਹ ਰਿਐਕਸ਼ਨ ਆਇਆ ਕਿ ਸਾਨੂੰ ਇਸ ਬਾਰੇ ਕੋਈ ਖਬਰ ਨਹੀਂ ਹੈ, ਅਸੀਂ ਦੁਬਾਰਾ ਮੁਲਾਕਾਤ ਕਰਾਂਗੇ।
ਬਿਲਕੁਲ ਜੀ ਬਿਲਕੁਲ। ਅਸੀਂ ਇਸ ਇਸ ਨੂੰ ਲੈ ਕੇ ਸੁਖਪਾਲ ਖਹਿਰਾ ਨੂੰ ਵੀ ਮਿਲੇ, ਤਕਰੀਬਨ ਅੱਧਾ ਘੰਟਾ ਪਹਿਲਾਂ ਸਾਡੀ ਸੁਖਪਾਲ ਖਹਿਰਾ ਨਾਲ ਗੱਲਬਾਤ ਹੋਈ ਤੇ ਉਹਨਾਂ ਨੇ ਵੀ ਕਿਹਾ, ਮੈਨੂੰ ਵੀ ਅੱਜ ਹੀ ਪਤਾ ਲੱਗਿਆ ਵੀ ਦਲਵੀਰ ਗੋਲਡੀ ਨੇ ਕੋਈ ਪੋਸਟ ਸ਼ੇਅਰ ਕੀਤੀ ਹੈ, ਪਰ ਮੈਨੂੰ ਅਜੇ ਤੱਕ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ।
ਹੂੰ ਹੂੰ
ਪਰ ਮੈਂ ਇਸ ਨੂੰ ਫੋਨ ਰਾਹੀਂ ਉਹਨਾਂ ਨੂੰ ਟੱਚ ਕਰਨ ਦੀ ਕੋਸ਼ਿਸ਼ ਕਰ ਰਿਹਾ ਤੇ ਸਾਡੀ ਅਜੇ ਤੱਕ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋਈ।
ਹੂੰ
ਪਰ ਮੇਰੀ ਤਾਂ ਇਹੀ ਰਾਏ ਰਹੂਗੀ ਵੀ ਪਾਰਟੀ ਦੇ ਵਿੱਚ ਰਹਿ ਕੇ ਹੀ ਵਧੀਆ ਕੰਮ ਕੀਤਾ ਜਾ ਸਕਦਾ। ਬਾਕੀ ਉਹ ਜਦੋਂ ਇਹਨਾਂ ਨਾਲ ਮੁਲਾਕਾਤ ਕਰਾਂਗੇ, ਬਾਕੀ ਉਸ ਤੋਂ ਬਾਅਦ ਹੀ ਜ਼ਿਆਦਾ ਜਾਣਕਾਰੀ ਦੇ ਸਕਦੇ ਹਾਂ।
ਜੀ। ਇੱਕ ਪਾਸੇ ਤਾਂ ਦਲਵੀਰ ਗੋਲਡੀ ਦੇ ਵੱਲੋਂ ਪੋਸਟ ਪਾਈ ਜਾਂਦੀ ਹੈ ਜਿਸ ਨੂੰ ਲੈ ਕੇ ਇਹ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਉਹ ਕਾਂਗਰਸ ਛੱਡ ਸਕਦੇ ਨੇ।
ਜੀ
ਦੂਜੇ ਪਾਸੇ ਖਬਰ ਇਹ ਵੀ ਵਾਇਰਲ ਹੋ ਰਹੀ ਹੈ ਕਿ ਦਲਵੀਰ ਗੋਲਡੀ ਨੂੰ ਸੰਗਰੂਰ ਤੋਂ ਟਿਕਟ ਦਿੱਤੀ ਜਾ ਸਕਦੀ ਹੈ ਬੀਜੇਪੀ ਦੇ ਵੱਲੋਂ।
ਬਿਲਕੁਲ ਜੀ ਬਿਲਕੁਲ, ਇਹ ਵੀ ਕਿਆਸ ਰਾਈਆਂ ਰਾਜੀਆਂ, ਕਿਉਂਕਿ ਬੀਜੇਪੀ ਨੇ ਅਜੇ ਕੋਈ ਉਮੀਦਵਾਰ ਅਨਾਉਂਸ ਨਹੀਂ ਕੀਤਾ ਸੰਗਰੂਰ ਤੋਂ।
ਹੂੰ
ਇਹ ਵੀ ਹੋ ਸਕਦਾ ਵੀ ਬੀਜੇਪੀ ਦਾ ਦੇ ਵਿੱਚ ਜਾ ਸਕਦੇ ਨੇ ਵੀ, ਕਿਉਂਕਿ ਇੱਥੇ ਅਜੇ ਕੋਈ ਉਮੀਦਵਾਰ ਨਹੀਂ ਅਨਾਉਂਸ ਕੀਤਾ। ਪਰ ਜ਼ਿਆਦਾਤਰ ਜੇ ਹੁਣ ਦੀ ਚਰਚਾ ਦੀ ਗੱਲ ਕੀਤੀ ਜਾ ਤਾਂ ਆਮ ਆਦਮੀ ਪਾਰਟੀ ਦੇ ਵਿੱਚ ਜ਼ਿਆਦਾ ਹੋਣ ਦੀ ਚਰਚਾ ਜ਼ਿਆਦਾ ਚੱਲ ਰਹੀ ਹੈ, ਕਿਉਂਕਿ ਜੇ ਇੱਥੋਂ ਮੀਤ ਹੇਅਰ ਜਿੱਤਦੇ ਨੇ ਮੰਨ ਲਓ, ਤਾਂ ਬਰਨਾਲਾ ਸੀਟ ਖਾਲੀ ਹੋ ਜਾਣੀ ਹੈ ਐਮਐਲਏ।
ਜੀ ਹੂੰ ਹੂੰ ਜੀ ਜੀ
ਇਹ ਵੀ ਇੱਕ ਸੈਟਲਮੈਂਟ ਹੋਵੇ ਵੀ ਤੁਸੀਂ ਮੈਨੂੰ ਬਰਨਾਲਾ ਤੋਂ ਚੋਣ ਲੜਾ ਦਿਓ,
ਜੀ ਤਾਂ ਇਹ ਸੀ ਸਾਡੇ ਨਾਲ ਜਸਵੀਰ ਮਾਨ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਇਸ ਤਮਾਮ ਜਾਣਕਾਰੀ ਲਈ।
ਇਹ ਵੀ ਚਰਚਾ ਚੱਲੀ ਹੈ ਜੀ।
ਇਹ ਸੀ ਸਾਡੇ ਨਾਲ ਜਸਵੀਰ ਮਾਨ, ਸਾਡੇ ਸਹਿਯੋਗੀ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ। ਇਹਨਾਂ ਨੇ ਗੱਲਬਾਤ ਵੀ ਕੀਤੀ ਹੈ ਸੁਖਪਾਲ ਸਿੰਘ ਖਹਿਰਾ ਦੇ ਨਾਲ, ਜਿਨ੍ਹਾਂ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਹਜੇ ਤਾਂ ਮੈਨੂੰ ਹੁਣੇ-ਹੁਣੇ ਇਸ ਬਾਰੇ ਜਾਣਕਾਰੀ ਮਿਲੀ ਹੈ। ਦਲਬੀਰ ਗੋਲਡੀ ਦੀ ਸੋਸ਼ਲ ਮੀਡੀਆ ਪੋਸਟ ਉੱਪਰ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਮੈਨੂੰ ਨਹੀਂ ਸੀ ਪਤਾ, ਹੁਣ ਮੈਨੂੰ ਪਤਾ ਲੱਗਿਆ ਤੇ ਜਲਦੀ ਹੀ ਗੋਲਡੀ ਨੂੰ ਮਿਲਾਂਗੇ। ਗੋਲਡੀ ਨੂੰ ਕਾਂਗਰਸ ਨੇ ਬਹੁਤ ਵਧੀਆ ਮੌਕੇ ਦਿੱਤੇ ਹੋਏ ਨੇ ਤੇ ਇੱਜ਼ਤ ਵੀ ਦਿੱਤੀ ਹੈ, ਪਰ ਫਿਰ ਵੀ ਜੇਕਰ ਗੋਲਡੀ ਜਾਣਾ ਚਾਹੁੰਦਾ ਹੈ ਤਾਂ ਫਿਰ ਉਸ ਦੀ ਮਰਜ਼ੀ ਹੈ, ਉਸ ਦੀ ਵੱਡੀ ਰਾਜਨੀਤਿਕ ਗਲਤੀ ਹੋਵੇਗੀ ਜੇਕਰ ਉਹ ਪਾਰਟੀ ਛੱਡਦਾ ਹੈ ਤਾਂ। ਜੇਕਰ ਉਹ ਚਲਾ ਜਾਵੇਗਾ ਤਾਂ ਵੋਟ ਜੋ ਜਿਹੜੀ ਹੈਗੀ ਉਹ ਵਿਅਕਤੀ ਨੂੰ ਨਹੀਂ ਮਿਲਦੀ, ਪਾਰਟੀ ਨੂੰ ਮਿਲਦੀ ਹੈ ਤੇ ਪਹਿਲਾਂ ਹੀ ਕਈ ਕਾਂਗਰਸ ਨੂੰ ਛੱਡ ਕੇ ਜਾ ਚੁੱਕੇ ਨੇ। ਲੋਕਾਂ ਦਾ ਰਾਜਨੀਤੀ ਦੇ ਵਿੱਚ ਹੁਣ ਵਿਸ਼ਵਾਸ ਖਤਮ ਹੋ ਚੁੱਕਿਆ ਹੈ, ਲੋਕ ਹੁਣ ਵੋਟਾਂ ਵੀ ਘੱਟ ਪਾ ਰਹੇ ਨੇ। ਤਾਂ ਇਹ ਜੋ ਬਿਆਨ ਹੈ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਦਿੱਤੀ ਗਈ ਹੈ। ਤਾਂ ਹੁਣ ਦੇਖਣਾ ਇਹ ਹੋਵੇਗਾ, ਸੰਗਰੂਰ ਦੀ ਸੀਟ ਤੋਂ ਬੀਜੇਪੀ ਦੇ ਵੱਲੋਂ ਜੋ ਆ ਅਰਵਿੰਦ ਖੰਨਾ ਦਾ ਨਾਂ ਲਗਭਗ ਜੋ ਆ ਤੈਅ ਮੰਨਿਆ ਜਾ ਰਿਹਾ ਸੀ, ਪਰ ਖੰਨਾ ਕਾਫੀ ਸਮੇਂ ਤੋਂ ਚੋਣ ਸਰਗਰਮੀਆਂ 'ਚ ਲੱਗੇ ਹੋਏ ਸਨ। ਸੂਤਰਾਂ ਮੁਤਾਬਕ ਖੰਨਾ ਨੇ ਇਸ ਸਮੇਂ ਆਪ ਤੋਂ ਮੀਤ ਹੇਅਰ, ਸੁਖਪਾਲ ਖਹਿਰਾ ਅਤੇ ਇਕਬਾਲ ਦਾ ਨਾਮ ਜਿਹੜਾ ਹੈਗਾ ਵਾਪਸ ਲਿਆ। ਅਕਾਲੀ ਦਲ ਦੇ ਵੱਲੋਂ ਜੋ ਹੈ ਇਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਝੁੰਦਾ ਜੋ ਨੇ ਉਹ ਮੈਦਾਨ ਦੇ ਵਿੱਚ ਨੇ। ਹਾਲਾਂਕਿ ਹੁਣ ਚੋਣ ਅਖਾੜਾ ਭਖ ਚੁੱਕਿਆ, ਹੁਣ ਇੱਥੇ ਇਹ ਦੇਖਣਾ ਹੋਵੇਗਾ ਕਿ ਦਲਵੀਰ ਗੋਲਡੀ ਦੇ ਵੱਲੋਂ ਜੋ ਪੋਸਟ ਸ਼ੇਅਰ ਕੀਤੀ ਗਈ ਹੈ, ਜਿਸ ਦੇ ਨਾਲ ਕਿਆਸਰਾਈਆਂ ਨੇ ਕਿ ਪਾਰਟੀ ਛੱਡ ਸਕਦੇ ਨੇ ਕਾਂਗਰਸ ਪਾਰਟੀ ਤੇ ਬੀਜੇਪੀ ਦੇ ਵਿੱਚ ਜੁਆਇਨ ਕਰ ਸਕਦੇ ਨੇ। ਸਾਡੇ ਸਹਿਯੋਗੀ ਨੇ ਸਾਨੂੰ ਇਹ ਦੱਸਿਆ ਕਿ ਆਪ ਦੇ ਵਿੱਚ ਜਾਣ ਦੀਆਂ ਵੀ ਕਿਆਸਰਾਈਆਂ ਸਾਹਮਣੇ ਆ ਰਹੀਆਂ ਨੇ। ਖੈਰ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਕਿਹੜੀ ਪਾਰਟੀ ਜੁਆਇਨ ਕਰਦੇ ਨੇ, ਬੀਜੇਪੀ ਜੁਆਇਨ ਕਰਦੇ ਨੇ ਤਾਂ ਕੀ ਸੰਗਰੂਰ ਤੋਂ ਟਿਕਟ ਮਿਲਦੀ ਹੈ, ਜੇਕਰ ਆਮ ਆਦਮੀ ਪਾਰਟੀ।